ਸੁਗੰਧਿਤ ਫੁੱਲਾਂ ਦੇ ਬੀਜ, ਉਹਨਾਂ 'ਚ ਕੋਈ ਸੁਗੰਧੀ ਨਹੀਂ ਆਉਂਦੀ, ਪਰ ਬੀਜ ਨੂੰ ਅਨੁਕੂਲ ਧਰਤੀ ਮਿਲ ਜਾਏ, ਪਾਣੀ ਮਿਲ ਜਾਏ, ਮੌਸਮ ਮਿਲ ਜਾਏ, ਉਸੇ ਹੀ ਕਰੂਪ ਬੀਜ ਦੇ ਚੋਂ ਸੁੰਦਰ ਫੁੱਲ ਪੈਦਾ ਹੁੰਦੇ ਨੇ। ਉਸੇ ਹੀ ਕਠੋਰ ਬੀਜ ਦੇ ਚੋਂ ਕੋਮਲ ਫੁੱਲ ਪੈਦਾ ਹੁੰਦੇ ਨੇ। ਉਸੇ ਹੀ ਨਿਰਗੰਧ ਬੀਜ ਦੇ ਚੋਂ ਬੜੇ ਸੁਗੰਧਿਤ ਫੁੱਲ ਪੈਦਾ ਹੁੰਦੇ ਨੇ। ਜਦ ਕੋਈ ਪ੍ਰਭੂ ਦਾ ਨਾਮ ਜਪਦਾ, ਉਹਦਾ ਕ੍ਰੋਧ ਹੀ ਦਇਆ ਦੇ ਚ ਬਦਲ ਜਾਂਦਾ ਹੈ, ਉਹਦਾ ਹੰਕਾਰ ਹੀ ਨਿਰਮਾਣਤਾ ਦੇ ਚ ਬਦਲ ਜਾਂਦਾ ਹੈ, ਉਹਦਾ ਮੋਹ ਹੀ ਪ੍ਰੇਮ ਦੇ ਚ ਬਦਲ ਜਾਂਦਾ ਹੈ। ਮੋਹ ਗ੍ਰਸੇ ਮਨੁੱਖ ਨੂੰ ਆਪਣਾ ਪਰਿਵਾਰ ਚੰਗਾ ਲੱਗਦਾ ਹੈ, ਬਾਕੀ ਨਹੀਂ। ਪ੍ਰੇਮੀ ਲਈ ਸਾਰਾ ਸੰਸਾਰ ਉਹਦਾ ਪਰਿਵਾਰ ਬਣ ਜਾਂਦਾ ਹੈ। ਸਭ ਕੋ ਮੀਤ ਹਮ ਆਪਨ ਕੀਨਾ, ਸਾਰੇ ਉਹਦੇ ਮਿੱਤਰ ਬਣ ਜਾਂਦੇ। ਮੋਹ ਪ੍ਰੇਮ ਦੇ ਚ ਬਦਲ ਜਾਂਦਾ ਹੈ। ਮੋਹ ਦਾ ਮਤਲਬ ਮੇਰਾ, ਮੇਰਾ ਮੋਹ, ਜੋ ਮੇਰਾ ਹੈ ਬਸ ਮੈਂ ਉਸੇ ਦਾ ਹੀ ਭਲਾ ਮੰਗਦਾ, ਦੂਜੇ ਦਾ ਨਹੀਂ। ਤੇ ਹੁਣ ਸਾਰੇ ਹੀ ਮੇਰੇ ਨੇ, ਕੋਈ ਓਪਰਾ ਰਿਹਾ ਹੀ ਨਹੀਂ। ਨਹੀਂ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਨਾਈ। ਤੋ ਮੋਹ ਪ੍ਰੇਮ ਦੇ ਚ ਬਦਲ ਗਿਆ, ਕਾਮ ਸੀਲ ਸੰਜਮ ਦੇ ਚ ਬਦਲ ਗਿਆ, ਕ੍ਰੋਧ ਦਇਆ ਦੇ ਚ ਬਦਲ ਗਿਆ, ਲੋਭ ਸਬਰ ਸੰਤੋਖ ਦੇ ਚ ਬਦਲ ਗਿਆ ਔਰ ਅਹੰਕਾਰ ਵਿਨਿਮਰਤਾ ਦੇ ਚ ਬਦਲ ਗਿਆ। ਇਹ ਪੰਜ ਦੋਖ ਜੋ ਦੋਖ ਸਨ, ਇਹਨਾਂ ਦੀ ਰੂਪ ਰੇਖਾ ਹੀ ਬਦਲ ਗਈ। ਪ੍ਰਭੂ ਦਾ ਨਾਮ ਜਪਦਿਆਂ ਜਪਦਿਆਂ ਐਸਾ ਹੋ।